ਅਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਅਨਿਲ ਜੋਸ਼ੀ ਦੀ ਨੂੰ ਜਪਲੀਨ ਜੋਸ਼ੀ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਹ ਸੂਰਾ ਐਸਸੀ ਭਾਈਚਾਰੇ ਦੇ ਬਾਰੇ ਬੜੇ ਗਲਤ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਜਪਲੀਨ ਜੋਸ਼ੀ ਵੱਲੋਂ ਕਿਹਾ ਜਾ ਰਿਹਾ ਹੈ ਕਿ ਮਾੜੇ ਤਬਕੇ ਦੇ ਲੋਕ ਇੱਕ ਸ਼ਰਾਬ ਦੀ ਬੋਤਲ ਤੇ 1000 ਪਿੱਛੇ ਡਿੱਗ ਜਾਂਦੇ ਹਨ ਇਸ ਵੀਡੀਓ ਤੇ ਵਾਇਰਲ ਹੋਣ ਦੇ ਵਾਲਮੀਕੀ ਸਮਾਜ ਦੇ ਜਥੇਬੰਦੀਆਂ ਦਾ ਬਿਆਨ ਆਇਆ ਸਾਹਮਣੇ ਉਹਨਾਂ ਨੇ ਕਿਹਾ ਕਿ ਅਸੀਂ ਅਕਾਲੀ ਦਲ ਦੇ ਉਮੀਦਵਾਰ ਅਨਿਤ ਜੋਸ਼ੀ ਦਾ ਬਾਈਕਾਟ ਕਰਦੇ ਹਾਂ ਇਹਨਾਂ ਦੇ ਪਰਿਵਾਰ ਦੇ ਮੈਂਬਰ ਖੁਦ ਮਾੜੇ ਗਰੀਬਾਂ ਲੋਕਾਂ ਦੇ ਖਿਲਾਫ ਉਹੋ ਜਿਹੀ ਸ਼ਬਦਾਵਲੀ ਦਾ ਉਹ ਕਰ ਰਹੇ ਹਨ ਉਹਨਾਂ ਕਿਹਾ ਕਿ ਜਦੋਂ ਅਨਿਲ ਜੋਸ਼ੀ ਮੰਤਰੀ ਬਣੇ ਸਨ ਉਦੋਂ ਵੀ ਇੰਨਾ ਮਾੜੇ ਤਬਕੇ ਦੇ ਗਰੀਬ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਮੰਤਰੀ ਬਣਾਇਆ ਸੀ ਸਲੰਸ ਚਲੇ ਜਾਓ 80 25% ਵੋਟਸ ਸਲੰਸ ਚਲੇ ਜਾਓ 80 25% ਵੋਟਸ ਸਲੰਸ ਚਲੇ ਜਾਓ 80 25% ਵੋਟਸ ਬਿਕਾਜ਼ ਦੇ ਆਰ ਗੋਇੰ ਟੂ ਵੋਟ ਬੇਸਡ ਔਨ 1000 ਰੁਪੀਆ ਬਿਕਾਜ਼ ਦੇ ਆਰ ਗੋਇੰ ਟੂ ਵੋਟ ਬੇਸਡ ਔਨ 1000 ਰੁਪੀਆ ਬਿਕਾਜ਼ आर गोइंग टू वोट बेस्ड ऑन अ थाउजेंड रुपीज बॉटल ऑफ सिकालकोहोल बॉटल ऑफ सिकालहोल बॉटल ऑफ सिकालकोहोल लालच पिछे ओ हो लालस पिछे उन्होंने होर पान जानी लालच पिछे उन्होंने होर पानी कोई हैनी के उन्होंने सही वोट पानी हैनी के उन्होंने सही वोट पानी है ਕੋਈ ਹੈ ਨਹੀਂ ਕਿ ਉਹਨੇ ਸਹੀ ਵੋਟ ਪਾਣੀ ਹੈ ਸਾਰਿਆਂ ਨੂੰ ਜੈ ਭੀਮ ਜੈਸਾ ਵਿਧਾਨ ਜੀ ਜੈ ਵਾਲਮੀਕੀ ਮੇਰਾ ਨਾਮ ਸਿਮਰਨਜੀਤ ਕੋਹਰਾ ਮੈਂ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਦਾ ਜਿੱਦਾਂ ਕਿ ਇੱਕ ਵੀਡੀਓ ਸਾਡੇ ਕੋਲ ਆਈ ਹੈ ਅਨਿਲ ਜੋਸ਼ੀ ਦੀ ਨੌ ਨੇ ਜੋ ਕਿ ਇਹ ਬੋਲਿਆ ਗਿਆ ਕਿ ਜੋ ਗਰੀਬ ਆ ਉਹ 1000 ਰੁਪਏ ਔਰ दारू ਦੀ ਬੋਤਲ ਦੇ ਪਿੱਛੇ ਵਿਗਦੇ ਆ ਤੇ ਮੈਂ ਆਪਣੇ ਸਮਾਜ ਅੱਗੇ ਅਪੀਲ ਕਰਦੀ ਆ ਕਿ ਜਦੋਂ ਇਹ ਵੋਟਾਂ ਮੰਗਣ ਆਉਂਦੇ ਆ ਤੇ ਇਹਨਾਂ ਨੂੰ ਆਪਣੀ ਕੀਮਤ ਦੱਸੀ ਜਾਵੇ ਜਿਹੜਾ ਸਾਨੂੰ ਇਹ ਕੀਮਤਾਂ ਦੇ ਵਿੱਚ ਤੋਲਦੀ ਪਈ ਆ ਕਿ ਹੁਣ ਇਹ ਹਜ਼ਾਰ ਰੁਪਏ ਦੱਸੀ ਪਈ ਐ ਤੇ दारू ਦੀ ਬੋਤਲ ਦੱਸੀ ਪਈ ਐ ਤੇ ਹੌਣ ਵਾਲਾ ਜਿਹੜਾ ਸਾਡਾ ਜੂਥ ਆ ਉਹ दारू ਦੇ ਨਸ਼ਿਆਂ ਦੇ ਵਿੱਚ ਹੀ ਐਲਾਨਗੇ ਕੋਈ ਸਾਡੇ ਸਮਾਜ ਦੀ ਅੱਗੇ ਨਹੀਂ ਲੈ ਕੇ ਜਾਣਗੇ ਇਹਨਾਂ ਦੀ ਜਿਹੜੀ ਦਿਮਾਗ ਦੀ ਹਾਲਤ ਆ ਮੈਡਮ ਦੀ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ ਕਿਉਂਕਿ ਸਾਨੂੰ ਇਹ ਜਿੱਦਾਂ ਕਿ ਲੱਗਦਾ ਕਿ ਹੱਲੇ ਵੀ ਇਹ ਸਾਡੇ ਵਿੱਚ ਵਿਧਕਰਾਂ ਰੱਖਦੇ ਆ ਕਿ ਬਾਵਾ ਸਾਹਿਬ ਨੇ ਸਾਨੂੰ ਇਹਨਾਂ ਦੇ ਬਰਾਬਰ ਕੀਤਾ ਵਾ ਪਰ ਇਹ ਚੀਜ਼ ਦੇ ਜਿਹੜੇ ਇਹਨੇ ਆਪਣਾ ਸਬੂਤ ਦੇ ਹੀ ਦਿੱਤਾ ਵਾ ਕਿ ਤੇ ਤੁਹਾਨੂੰ ਹੱਲੇ ਵੀ ਆਪਣਾ ਕਿ ਨੀਚਾ ਹੀ ਦਿਖਾਉਂਦੇ ਆ ਤੇ ਮੈਂ ਆਪਣੇ ਸਮਾਜ ਅੱਗੇ ਅਪੀਲ ਕਰਦੀ ਆ ਕਿ ਜਦੇ ਵੀ ਇਹ ਵੋਟ ਮੰਗਣ ਆਉਂਦੇ ਆ ਇਹਨਾਂ ਨੂੰ ਇਹਨਾਂ ਦੀ ਹੀ ਵੀਡੀਓ ਦਿਖਾਈ ਜਾਵੇ ਕਿ 1000 ਰੁਪਏ ਔਰ ਧਾਰੂ ਦੀ ਬੋਤਲ ਦਸਦੀ ਪਈ ਆ ਤੇ ਮੈਂ ਆਪਣੇ ਭਾਰਤੀ ਆਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਇਹਦੇ ਜਿਹੜਾ ਕਿ ਪੁਤਲਾ ਵੀ ਸਾੜਾਂਗੇ ਪੰਡਾਰੀ ਪੁਲ ਦੇ ਉੱਪਰ ਤੇ ਆਪਣੇ ਸਮਾਜ ਅੱਗੇ ਅਪੀਲ ਕਰਦੀ ਆ ਕਿ ਜਿਹੜਾ ਇੱਕ ਇਕੱਠਾ ਹੋ ਇਕੱਠੇ ਹੋ ਕੇ ਜਿਹੜਾ ਵੀ ਸਾਡੇ ਸਮਾਜ ਦੇ ਉੱਤੇ ਟਿੱਪਣੀਆਂ ਕਰਦਾ ਹੈ ਭਾਵੇਂ ਲੀਡਰ ਹੋਵੇ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਕਿ ਇਹਨਾਂ ਵੋਟ ਤੋਂ ਜਦੋਂ ਸਾਡੇ ਘਰ-ਘਰ ਵੋਟ ਮੰਗਣ ਆਉਂਦੇ ਆ ਇਹ ਚੀਜ਼ਾਂ ਦਾ ਇਹਸਾਸ ਦਿਖਾਈਏ ਕਿ 바ਵਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਇਹ ਬਰਾਬਰ ਦੇ ਹੱਕ ਦਿੱਤੇ ਆ ਨਾ ਤੇ ਕੀ ਲੋਕਾਂ ਨੂੰ ਉੱਤੇ ਅਸੀਂ ਟਿੱਪਣੀਆਂ ਕਰੀਏ ਤੇ ਜਿਹੜੇ ਅਗਰ ਵੋਟ ਮੰਗਣ ਆਉਂਦੇ ਅਸੀਂ ਇਹਦਾ ਚੀਜ਼ ਦਾ ਮੈਂ ਵਿਰੋਧ ਕਰਾਂਗੀ ਅਨੀਲ ਜੋਸ਼ੀ ਦੀ ਨੌਂ ਦੇ ਅਸੀਂ ਵਿਰੋਧ ਚਾ ਤੇ ਮੈਂ ਭਾਰਤੀ ਮੌਲਨੀਵਾਸੀ ਮੁਕਤੀ ਮੋਰਚੇ ਵੱਲੋਂ ਆਪਣੇ ਸਾਰਿਆਂ ਨੂੰ ਅਪੀਲ ਕਰਦੀ ਆ ਕਿ ਇਹਨਾਂ ਦਾ ਵਿਰੋਧ ਕੀਤਾ ਜਾਵੇ ਜੈ ਭੀਮ ਜਸ ਜੀ ਕਿਹੜੀ ਕਹਿੰਦਾ ਜੈਸ਼ਾ ਵਾਇ ਇਤਨੀ ਹੋਈ ਉਹਨਾਂ ਨੇ ਸਿਆਲਾ ਦੀ ਵੀਡੀਓ ਆ ਪਰ ਆਣੀ ਵੀਡੀਓ ਹੈ ਤੇ ਪਰ ਕੁਛ ਹੱਦ ਤੱਕ ਮੰਨਿਆ ਜਾਂਦਾ ਵੀ ਇਹ ਪੀਰ ਤੇ ਜਾ ਕੇ ਮਾਫੀ ਵੀ ਮੰਗ ਚੁੱਕੇ ਸੀ ਸਰ ਉਹੀ ਪ੍ਰੈਣਾ ਤਾਂ ਸਿਆਲ ਦੇ ਵਿੱਚ ਵੀ ਇਹ ਗਰੀਬਾਂ ਨੇ ਗਰੀਬ ਹੀ ਰਹਿਣਾ ਵਾ ਤੇ ਜੋਸ਼ੀ ਦੇ ਪਰਿਵਾਰ ਨੇ ਵੀ ਉਹੀ ਰਹਿਣਾ ਵਾ ਤੇ ਫਿਰ ਜਦੋਂ ਸਾਡੀ ਵੋਟ ਆਉਂਦੀ ਆ ਫਿਰ ਵੋਟਾਂ ਵੇਲੇ ਵੀ ਇਹਨਾਂ ਨੂੰ ਇਹੀ ਦੇਖਣਾ ਚਾਹੀਦਾ ਨਾ ਕਿ ਅਸੀਂ 1000 ਰੁਪਏ ਤੇ ਵਿਕਣ ਵਾਲੇ ਆ ਤੇ ਜਾਂ ਸਾਡੀ ਬੋਰਡ ਦੀ ਕੀਮਤ ਕਿੰਨੀ ਆ ਇਹ ਤੇ ਅਸੀਂ ਸਾਹਸ ਉਹ ਦੋ ਅਸੀਂ ਦਵਾਵਾਂਗੇ ਨਾ ਜਦੋਂ ਵੋਟਾਂ ਆਉਣਗੀਆਂ ਜੇ ਸਿਆਲ ਦੀ ਹੈ ਤੇ ਦਾ ਮਤਲਬ ਇਹ ਥੋੜੀ ਕਿ ਸਾਨੂੰ ਕੋਈ ਵੀ ਟਿੱਪਣੀ ਕਰ ਜਾਵੇ ਸੰਵਿਧਾਨ ਜਿਹੜਾ ਵਾ ਸਾਰਿਆਂ ਨੂੰ ਇੱਕ ਬਰਾਬਰ ਜਿੰਦਾਬਾਤ ਹੈ ਇਹ ਕਿਸੇ ਨੂੰ ਵੀ ਨਹੀਂ ਹੱਕ ਹੈਗਾ ਕਿ ਕਿਸੇ ਗਰੀਬ ਦੇ ਉੱਤੇ ਟਿੱਪਣੀਆਂ ਕੀਤੀਆਂ ਜਾਣ ਠੀਕ ਹੈ ਹਾਂਜੀ ਸਾਰਿਆਂ ਨੂੰ ਜੈ ਭੀਮ ਜੈ ਸਵਿਧਾਨ ਜਿਸ ਤਰ੍ਹਾਂ ਕੀ ਇੱਕ ਵੀਡੀਓ ਜਿਹੜੀ ਆ ਅਨੀਲ ਜੋਸ਼ੀ ਦੀ ਜਿਹੜੀ ਲੋਹਾ ਉਹਦੀ ਇੱਕ ਵੀਡੀਓ ਸਾਡੇ ਤੱਕ ਪਹੁੰਚ ਪਹੁੰਚੀ ਆ ਜਿਹਦੇ ਵਿੱਚ ਉਹ ਆਪਣੀ ਮਾਨਸਿਕਤਾ ਸ਼ੋਅ ਕਰਦੇ ਪਏ ਨੇ ਉਹ ਸਾਡੀ ਭੈਣ ਪਰ ਉਸ ਭੈਣ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਜਦੋਂ ਵੋਟਾਂ ਆndੀਆਂ ਤੁਸੀਂ ਘਰ ਘਰ ਜਾ ਕੇ ਵੋਟ ਮੰਗਦੇ ਜੇ ਪਰ 바ਵਾ ਸਾਹਿਬ ਭੀਮਰਾਓਂ ਵੇਟ ਕਰਦੀ ਨੇ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਆ ਪਰ ਤੁਸੀਂ ਉਸ ਵੀਡੀਓ ਦੇ ਵਿੱਚ ਕਹਿ ਰਹੇ ਜੀ ਕਿ ਜਿਹੜੇ ਸਬ ਮਰੀਏ ਦੇ ਜਿਹੜੇ ਲੋਕ ਨੇ ਜਿਹੜੇ ਗਰੀਬ ਤਬਕੇ ਦੇ ਜਿਹੜੇ ਲੋਕ ਨੇ ਉਹ ਇੱਕ ਸ਼ਰਾਬ ਦੀ ਬੋਤਲ ਪਿੱਛੇ ਹਜ਼ਾਰ ਰੁਪਏ ਪਿੱਛੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਥੇ ਵੋਟ ਪਾਣੀ ਆ ਪਰ ਜਦੋਂ ਤੁਹਾਨੂੰ ਜਿਤਾਉਂਦੇ ਸੀ ਤੁਹਾਡੇ ਸੋਹਰਾ ਸਾਹਿਬ ਨੇ ਜਿਉਂ ਜਿਤਾਇਆ ਜਦੋਂ ਜਿੱਤ ਕੇ ਉਹ ਮਨ ਕੇ ਲੋਕਾਂ ਨੇ ਕਹਿ ਰਹੇ ਕਿ ਮੈਂ ਬੜਾ ਸੁਧਾਰ ਕੀਤਾ ਆ ਉਦੋਂ ਵੀ ਗਰੀਬ طبਕੇ ਨਹੀਂ ਵੋਟ ਪਾਈ ਸੀ ਪਰ ਤੁਹਾਨੂੰ ਇਹਨਾਂ ਨੂੰ ਦੱਸ ਦਈਏ ਕਿ ਹੁਣ ਦੇ ਜਿਹੜੀਆਂ ਵੋਟਾਂ ਦੇ ਵਿੱਚ ਅਸੀਂ ਅਨਿਲ ਜੋਸ਼ੀ ਜੀ ਦਾ ਜਿਹੜਾ ਕਿ ਬਾਈਕਾਟ ਕਰਦੇ ਆ ਆਪਣੇ ਸਮਾਜ ਦੀ ਇੱਜ਼ਤ ਵਿੰਦਿਆ ਨੂੰ ਵੀ ਅਪੀਲ ਕਰਦੇ ਆ ਕਿ ਅਗਰ ਇਹਨਾਂ ਦੇ ਵਿੱਚ ਘਰ ਦੇ ਵਿੱਚ ਰਹਿਣ ਵਾਲੇ ਜਿਹੜੇ ਇਨਸਾਨ ਨੇ ਉਹ ਗਰੀਬ طبਕੇ ਬਾਰੇ ਕੀ ਸੋਚਦੇ ਨੇ ਕੀ ਸੋਚ ਰੱਖਦੇ ਨੇ ਪਰ ਜਦੋਂ ਇਹਨਾਂ ਨੂੰ ਜਿਤਾਵਾਂਗੇ ਤੇ ਸਾਡੇ ਬਾਰੇ ਫਿਰ ਵੀ ਕੀ ਸੋਚਣਗੇ ਆਮ ਜੀ ਵੀਡੀਓ ਪੁਰਾਣੀ ਦੱਸੀ ਜਾ ਰਹੀ ਹੈ ਉਹਦੇ ਬਾਰੇ ਕੀ ਕਹਿਣਾ ਚਾਹੋ ਦੇਖੋ ਜੀ ਵੀਡੀਓ ਪੁਰਾਣੀ ਹੋਵੇ ਚਾਹੇ ਨਵੀਂ ਹੋਵੇ ਪਰ ਉਹਨਾਂ ਦੀ ਮਾਨਸਿਕਤਾ ਦਿਖਾ ਰਦੀ ਪਈ ਹੈ ਨਾ ਪਰ ਹੁਣ ਜਦੋਂ ਇਹ ਵੀਡੀਓ ਦਾ ਮਕਸਦ ਚਲੋ ਜਿਸਨੇ ਵੀ ਸਾਡੇ ਤੱਕ ਪਹੁੰਚਾਈ ਆ ਪਹਿਲਾਂ ਸਾਨੂੰ ਨਹੀਂ ਪਤਾ ਸੀ ਉਸ ਦੇ ਵਿੱਚ ਪਰ ਉਹਦੀ ਮਾਨਸਿਕਤਾ ਸ਼ੋ ਹੋ ਗਈ ਹੈ ਨਾ ਉਸ ਪੰਦੀ ਕਿ ਉਹ ਗਰੀਬ ਤੱਕੇ ਬਾਰੇ ਕੀ ਜੁਇਦਨੇ ਤੇ ਉਹ ਗਰੀਬ ਤੱਕੇ ਦੇ ਬੱਚਿਆਂ ਬਾਰੇ ਗਰੀਬ ਤੱਕੇ ਦੇ ਜਿਹੜੇ ਪਰਿਵਾਰਾਂ ਬਾਰੇ ਜਿੱਤ ਕੇ ਕੀ ਸੋਚਣਗੇ ਤੇ ਤੀਰਥ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਕੋਲ ਜਿਹੜਾ ਸਾਡੇ ਮੱਕਾ ਆ ਉਹ ਬੜਾ ਹੀ ਸਤਿਕਾਰਯੋਗ ਆ ਵੱਡੇ ਵੱਡੇ ਲੋਕਾਂ ਨੂੰ ਬੜੇ ਹੀ ਲੋਕਾਂ ਨੂੰ ਉੱਥੇ ਮਾਫੀ ਮਿਲੀ ਆ ਪਰ ਜਿਹੜਾ ਆਪਣੀ ਇਹ ਕਹਿੰਦੇ ਕਿ ਪਰ ਉੱਥੋਂ ਜਿਹੜੀ ਧਾਰਮਿਕ ਸਜ਼ਾ ਜੀ ਜ਼ਰੂਰ ਮਿਲੀ ਹੋਏਗੀ ਚਲੋ ਸਾਡੇ ਨੌਲੇਜ ਇਨ ਨਹੀਂ ਆ ਪਰ ਉਹਨਾਂ ਨੂੰ ਹੁਣ ਜਦੋਂ ਵੋਟਾਂ ਆ ਗਿਆ ਹੁਣ ਉਹਨਾਂ ਨੂੰ ਇਹ ਅਹਿਸਾਸ ਦਿਵਾਵਾਂਗੇ ਤੁਹਾਡੀ ਵੀਡੀਓ ਦਿਖਾ ਦਿਖਾ ਕੇ ਦੱਸਾਂਗੇ ਕਿ ਭੈਣ ਮੇਰੀਏ ਕਿ ਤੁਸੀਂ ਸਾਨੂੰ ਇਹ ਚੀਜ਼ ਹੋ ਜਾਈਏ ਹੁਣ ਪਰ ਤੁਹਾਨੂੰ ਦੱਸਾਂਗੇ ਦੀ ਜਿਹੜਾ ਵੋਟ ਦੀ ਕੀਮਤ ਕੀ ਆ 바ਵਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਆਪਣੇ ਬੱਚੇ ਵਾਰ ਕੇ ਫਿਰ ਉਹ ਵੋਟ ਦਾ ਅਧਿਕਾਰ ਸਾਨੂੰ ਲੈ ਕੇ ਦਿੱਤਾ ਸੀ ਤੇ ਉਹਨਾਂ ਨੇ ਕਿਹਾ ਸੀ ਸਾਡੇ ਸਮਾਜ ਦੇ ਲੀਡਰ ਨੇ ਕਿਹਾ ਸੀ ਕਿ ਇੱਕ ਵੋਟ ਵਿੱਚ ਨਹੀਂ ਆਪਣੀ ਬੇਟੀ ਵੇਚਣ ਦੇ ਬਰਾਬਰ ਆ ਤੇ ਪਰ ਇਸ ਭੈਣ ਨੇ ਤੇ ਸਾਨੂੰ 1000 ਰੁਪਿਆ ਸ਼ਰਾਬ ਦੀ ਬੋਤਲ ਦੇ ਵਿਸ਼ੇ ਇਹ ਕਹਤਾ ਕਿ ਇੱਥੇ ਅਗਰ ਇਹਨਾਂ ਨੂੰ ਪਤਾ ਹੀ ਨਹੀਂ ਫਿਰ ਇੱਕ ਵਰਡ ਉਹਨੇ ਯੂਜ਼ ਕੀਤਾ ਕਿ ਇਹਨਾਂ ਨੂੰ ਪਤਾ ਹੀ ਨਹੀਂ ਐਸਾ ਕਰਕੇ ਕਿ ਇਹਨਾਂ ਨੂੰ ਪਤਾ ਹੀ ਨਹੀਂ ਆ ਕਿ ਕਿੱਥੇ ਵੋਟ ਪਾਣੀ ਆ ਪਰ ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ ਅਸੀਂ ਵੋਟ ਕਿੱਥੇ ਪਾਣੀ ਆ ਤੇ ਬੋਰਡ ਦਾ ਕੀ ਕਾਰਨ ਹੈ ਅਮਰ ਸਿੰਘ ਇਲੈਕਸ਼ਨ ਲਾਗੇ ਨੇ ਅੱਜ ਤੱਕ ਲੱਗਦਾ ਕਿ ਪਾਰਟੀ ਦੇ ਦਬਾਅ ਚ ਆ ਕੇ ਤੁਸੀਂ ਇਹ ਕਰ ਰਹੇ ਹੋ ਦੇਖੋ ਜੀ ਭਾਰਤੀ ਅਮੋਲਨਵਾਸੀ ਮੁਕਤੀ ਮੋਰਚਾ ਅੱਜ ਤੱਕ ਕਿਸੇ ਵੀ ਪੋਲਿਟਿਕਲ ਪਾਰਟੀ ਨੂੰ ਸਪੋਰਟ ਨਹੀਂ ਕਰਦਾ ਅਗਰ ਆਗਾ ਦੇ ਸਮੇਂ ਵਿੱਚ ਜਿਹੜੇ ਸਾਡੇ ਸਮਾਏ ਬਾਰੇ ਚੰਗੀ ਸੋਚ ਰੱਖਣਗੇ ਆਟਾ ਦਾ ਤੋਂ ਅਲੱਗਾ ਮੈਡੀਕਲ ਫ੍ਰੀ ਸਿੱਖਿਆ ਫ੍ਰੀ ਉਸ ਪਾਰਟੀ ਨੂੰ ਅਸੀਂ ਸਮਰਥਨ ਕਰਾਂਗੇ ਭਾਰਤੀ ਮੌਲਵਾਸੀ ਮੁਕਤੀ ਮੋਰਚਾ ਤੇ ਮੈਂ ਇੱਕ ਚੀਜ਼ ਇਹਨਾਂ ਹੋਰ ਤੁਹਾਨੂੰ ਕਹਿਣਾ ਜਿਨੇ ਜਿਨੇ ਵੀ ਚਾਹੇ ਉਹ ਭਾਜਪਾ ਦਾ ਪਾਰਟੀ ਦਾ ਹੋਵੇ ਚਾਹੇ ਕਿਸੇ ਵੀ ਨਜ਼ਰ ਪਾਰਟੀ ਦਾ ਹੋਵੇ ਚਾਹੇ ਕਾਲੀ ਦਲ ਦਾ ਹੋਵੇ ਜਿਨੇ ਜਿਨੇ ਵੀ ਸਮਾਜ ਬਾਰੇ ਗਲਤ ਬੋਲੇ ਆ ਉਹਨਾਂ ਸਾਰਿਆਂ ਦਾ ਅਸੀਂ ਬਾਈਕਾਟ ਕਰਦੇ ਆ ਉਹਨਾਂ ਨੂੰ ਕੋਈ ਵੀ ਵੋਟ ਨਹੀਂ ਪਾਈ ਤੇ ਜਿਹੜੇ ਸਾਡੇ ਸਮਾਜ ਦੇ ਕੋਈ ਜੀ ਕਹਿੰਦੇ ਪਏ ਨੇ ਕਈ ਪੁਰਾਣੇ ਵੀ ਕਈ ਲੀਡਰਾਂ ਦੇ ਸਾੜਦੇ ਪਏ ਨੇ ਪਰ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਣਾ ਆ ਕਿ ਜਦੋਂ ਤੁਹਾਡੀ ਪਾਰਟੀਆਂ ਦੇ ਲੀਡਰਾਂ ਨੇ ਜਦੋਂ ਸਮਾਏ ਬਾਰੇ ਗਲਤ ਬੋਲਿਆ ਉਹਨਾਂ ਦਾ ਤੁਸੀਂ ਬਾਈਕਾਟ ਕਿਉਂ ਨਹੀਂ ਕੀਤਾ ਉਸ ਪਾਰਟੀਏ ਤੁਸੀਂ ਇਸਤਫਾ ਕਿਉਂ ਨਹੀਂ ਦਿੱਤਾ ਸਿਰਫ ਅਸੀਂ ਨਹੀਂ ਕੋਈ ਪੋਲਿਟਿਕਲ ਲਾਈਨ ਦੇ ਅਕੋਰਡਿੰਗ ਅਸੀਂ ਜਾਂ ਨੀਲ ਜੋਸ਼ੀ ਜੀ ਦੀ ਨੋ ਬਾਰੇ ਬੋਲਦੇ ਪਏ ਆ ਜਾਂ ਕਿਸੇ ਲੀਡਰ ਹੋਰ ਬਾਰੇ ਬੋਲ ਅਸੀਂ ਕਹਿ ਰਹੇ ਹਾਂ ਕਿ ਕਿਸੇ ਵੀ ਪਾਰਟੀ ਦੇ ਲੀਡਰ ਨੇ ਗਲਤ ਬੋਲਿਆ ਉਹਦਾ ਬਾਈਕਾਟ ਕਰਨਾ ਚਾਹੀਦਾ ਸਮਾਜ ਨੂੰ ਇਹ ਨਹੀਂ ਕਿ ਆਪਾਂ ਅਗਰ ਕਿਸੇ ਅਨਦਰ ਪਾਰਟੀ ਚ ਆ ਤੇਹੀ ਦੂਸਰੀ ਪਾਰਟੀ ਦਾ ਪੁਤਲਾ ਸਾੜ ਦਈਏ ਜਾਂਦੇ ਮੇਰਾ ਤਾਗਾ ਦਾ ਤਰਮ ਦੇ ਅਕੋਰਡਿੰਗ ਵੀ ਸਮਾਜ ਦੇ ਅਕੋਰਡਿੰਗ ਵੀ ਕਿ ਜਿਨ੍ਹਾਂ ਜਿਨ੍ਹਾਂ ਨੇ ਸਮਾਜ ਬਾਰੇ ਗਲਤ ਬੋਲਿਆ ਕਿਸੇ ਵੀ ਪਾਰਟੀ ਦਾ ਲੀਡਰ ਹੋਵੇ ਉਹਦਾ ਤੁਸੀਂ ਸਾਰਿਆਂ ਦਾ ਬਾਈਕਾਟ ਕਰੋ ਅਗਰ ਤੁਸੀਂ ਇਸ ਚੀਜ਼ ਦੇ ਕਰਕੇ ਮੈਂ ਸਮਾਜੀ ਜਿੱਥੇ ਬੰਦੇ ਬੇਨਤੀ ਕਰਦਾ ਕਿ ਅਗਰ ਤੁਸੀਂ ਇਸ ਲਾਈਨ ਤੇ ਚਲੋਗੇ ਅਸੀਂ ਭਾਰਤੀ ਮੌਲਵਾਸੀ ਮੁਕਤੀ ਮੋਰਚਾ ਤੁਹਾਡਾ ਪੂਰਨ ਤੌਰ ਤੇ ਸਾਥ ਦੇਗਾ ਚਾਹੇ ਸਾਡੇ ਜਿੰਨੇ ਵੀ ਮਨ ਪੇਦੋਂ ਉਹਨਾਂ ਭਾਵੇਂ ਮਤ ਪੇਦੋਂ ਠੀਕ ਹੈ ਆਮ ਦੇ ਅੱਜ ਦਾ ਕੀ ਮੁੱਦਾ ਨੇਤਰ ਅੱਜ ਮੈਂ ਜੀ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ਡਿਊਲ ਕਾਸ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਇਹ ਜਿਹੜੇ ਅਨਿਲ ਜੋਸ਼ੀ ਹਣਾਂ ਦੀ ਜਿਹੜੀ ਨੂੰ ਆ ਜੈਪਲਿਨ ਜੋਸ਼ੀ ਉਹ ਇੱਕ ਬੜੀ ਹੀ ਜਿਹੜਾ ਦਾ ਮਾਨਸਿਕਤਾ ਉਹ ਖਰਾਬ ਹੋ ਗਿਆ ਉਹ ਸਾਡੇ ਸਲਮ ਏਰੀਏ ਦੇ ਜਿਹੜੇ ਗਰੀਬ ਲੋਕ ਨੇ ਉਹ ਉਹਨਾਂ ਨੂੰ ਕਹਿੰਦੀ ਆ ਵੀ ਇਹ ਹਰ ਹਰ ਰੁਪਏ ਦੇ ਪਿੱਛੇ ਤੇ ਇੱਕ ਸ਼ਰਾਬ ਦੀ ਬੋਤਲ ਪਿੱਛੇ ਇਹ ਤੇ ਵੇਚ ਜਾਂਦੇ ਨੇ ਇਹ ਬੜੇ ਲਾਜਿ ਲੋਕ ਨੇ ਇਹ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਵੋਟ ਕਿੱਥੇ ਪਾਉਣੀ ਆ ਸਿਰਫ ਇਹਨਾਂ ਨੂੰ ਸ਼ਰਾਬ ਦੀ ਬੋਤਲ ਤੇ 1000 ਰੁਪਇਆ ਦੇ ਦਿਓ ਵੋਟ ਜਿੱਥੇ ਮਰਜ਼ੀ ਪਾ ਦਿੰਦੇ ਨੇ ਇਹ ਸਾਰੇ ਇਹ ਜਿਹੜੇ ਸਾਡੇ ਗਰੀਬ ਲੋਕਾਂ ਦਾ ਜਿਹੜੇ ਸਲਮ ਏਰੀਆ ਦੇ ਵਿੱਚ ਇਹ ਨਹੀਂ ਕਿ ਗਰੀਬ ਹੀ ਉੱਥੇ ਰਹਿੰਦੇ ਨੇ ਐਸੀ ਵੀ ਰਹਿੰਦੇ ਨੇ ਇਹਨਾਂ ਨੇ ਸਾਰੇ ਜਿੰਨੇ ਸਲਮ ਏਰੀਆ ਦੇ ਗਰੀਬ ਪਰਿਵਾਰ ਨੇ ਔਰ ਐਸੀ ਪਰਿਵਾਰ ਨੇ ਨੇ ਸਾਰਿਆਂ ਨੂੰ ਕਿਆ ਬਾਬੀ ਇਹਨਾਂ ਇਹ ਇੱਕ ਲਾਚੀ ਬੰਦੇ ਨੇ ਇਹਨਾਂ ਨੂੰ ਲਾਲਚ ਦੇ ਦਿਓ ਤੇ ਵੋਟ ਜਦੋਂ ਮਰਜ਼ੀ ਇਹਨਾਂ ਕੋਲ ਲੈ ਲਓ ਤੇ ਕਿਉਂਕਿ ਇਹ ਸ਼ਰਾਬ ਦੇ ਪਿੱਛੇ ਤੇ ਇੱਕ 1000 ਰੁਪਏ ਪਿੱਛੇ ਤੁਰੇ ਜਾਂਦੇ ਨੇ ਇਹ ਜਿਹੜੀ ਇਹਦੀ ਇਹ ਮਾਨਸਿਕਤਾ ਨਾਲ ਇਹਨੂੰ ਇਹ ਠੀਕ ਕਰ ਲੈਣ ਨਹੀਂ ਦੇ ਅਸੀਂ ਇਹਨਾਂ ਦੇ ਖਿਲਾਫ ਅਸੀਂ ਇੰਨਾ ਵੱਡਾ ਪ੍ਰਦਰਸ਼ਨ ਕਰਾਂਗੇ ਜਿਹੜੇ ਕਿ ਨਿਲ ਜੋਸ਼ੀ ਨੂੰ ਅਸੀਂ ਸਾਰੇ ਸਮਾਜ ਅਕੀ ਬੇਨਤੀ ਕਰਦੇ ਆਂ ਵੀ ਇਹਨਾਂ ਨੂੰ ਇਹਨਾਂ ਨੂੰ ਬਿਲਕੁਲ ਅਨਿਲ ਜੋਸ਼ੀ ਦਾ ਬਾਈਕਾਰ ਕੀਤਾ ਜਾਵੇ ਇਹਨੂੰ ਇੱਕ ਵੀ ਬੋਰਡ ਨਾ ਪਾਇਆ ਜਾਵੇ ਕਿਉਂਕਿ ਇਹਦੀ ਨੌਂ ਨੇ ਬੜਾ ਹੀ ਸਾਡੇ ਗਰੀਬ ਲੋਕਾਂ ਦਾ ਮਜ਼ਾਕ ਡਾਇਆ ਵਾ ਤੇ ਜਿਹੜੇ ਨਾ ਹੋਰ ਵੀ ਹੋਰ ਵੀ ਜਿਹੜੇ ਵੀ ਸਾਡੇ ਐਸੀ ਸਮਾਜ ਦੇ ਖਿਲਾਫ ਜਿਹੜੇ ਲੀਡਰ ਬੋਲੇ ਨੇ ਜਿਹੜੇ ਬੜੇ ਗੰਦੀ ਸ਼ਬਦਾਵਲੀ ਬੋਲੀ ਉਹਨਾਂ ਨੇ ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦਿੰਨੇ ਆਂ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਨਹੀਂ ਤੇ ਤੁਹਾਡਾ ਇੰਨਾ ਕੋ ਬੁਰਾ ਹਾਲ ਕੀਤਾ ਜਾਵੇਗਾ ਕਿ ਤੁਸੀਂ ਗਾਧੂ ਖੜੇ ਹੋਣ ਯੋਗੇ ਵੀ ਨਹੀਂ ਰਹੋਗੇ ਇਹਨਾਂ ਨੂੰ ਕੁਝ ਕਹਿੰਦਾ ਹੈ ਜੈ ਬਾਲਮੀ ਕੀ ਖਾਰਾ